ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਯੋਗ ਵਸਿਸ਼ਟ ਵੈਰਾਗ ਪ੍ਰਕਰਨ ਅੱਠਵਾਂ ਅਧਿਆਇ ਅਰੰਭ। ਸ਼੍ਰੀ ਰਾਮ ਜੀ ਕਹਿਣ ਲੱਗੇ, ਹੇ ਮੁਨੀਸ਼ਵਰ, ਮਾਇਆ ਦੇਖਣ ਵਿੱਚ ਹੀ ਸੋਹਣੀ ਲੱਗਦੀ ਹੈ। ਜਦੋਂ ਇਸ ਦੀ ਪ੍ਰਾਪਤੀ ਹੋ ਜਾਂਦੀ ਹੈ ਤਦੋਂ ਮਨੁੱਖ ਦੇ ਸ਼ੁਭ ਗੁਣਾਂ ਨੂੰ ਨਾਸ਼ ਕਰ ਦਿੰਦੀ ਹੈ। ਜਿਵੇਂ ਜ਼ਹਿਰ ਦੀ ਵੇਲ ਦੇਖਣ ਵਿੱਚ ਸੋਹਣੀ ਲੱਗਦੀ ਹੈ ਪਰ ਛੂਹਣ ਨਾਲ ਮਾਰ ਦਿੰਦੀ ਹੈ, ਤਿਵੇਂ ਮਾਇਆ ਦੀ ਪ੍ਰਾਪਤੀ ਕਰਕੇ ਮਨੁੱਖ ਆਤਮ ਪਦ ਤੋਂ ਸੱਖਣਾ ਤੇ ਮਹਾਦੀਨ ਹੋ ਜਾਂਦਾ ਹੈ। ਜਿਵੇਂ ਕਿਸੇ ਦੇ ਘਰ ਵਿੱਚ ਚਿੰਤਾਮਣੀ ਦੱਬੀ ਹੋਵੇ ਤੇ ਮਨੁੱਖ ਉਸ ਨੂੰ ਖੋਦ ਕੇ ਲੈਂਦਾ ਨਹੀਂ ਤੇ ਕੰਗਾਲ ਹੀ ਰਹਿੰਦਾ ਹੈ, ਤਿਵੇਂ ਜੀਵ ਅਗਿਆਨ ਕਰਕੇ ਗਿਆਨ ਤੋਂ ਬਿਨਾਂ ਮਹਾਦੀਨ ਰਹਿੰਦਾ ਹੈ ਤੇ ਆਤਮਾਨੰਦ ਨੂੰ ਪ੍ਰਾਪਤ ਨਹੀਂ ਕਰ ਸਕਦਾ। ਆਤਮਾਨੰਦ ਦੀ ਪ੍ਰਾਪਤੀ ਵਿੱਚ ਅੜਚਨ ਪਾਉਣ ਵਾਲੀ ਮਾਇਆ ਹੈ। ਇਸ ਦੀ ਪ੍ਰਾਪਤੀ ਹੋਣ ਨਾਲ ਜੀਵ ਅੰਨ੍ਹਾ ਹੋ ਜਾਂਦਾ ਹੈ। ਹੇ ਮੁਨੀਸ਼ਵਰ, ਜਦੋਂ ਦੀਵਾ ਜਗਦਾ ਹੈ ਤਦੋਂ ਉਸ ਦਾ ਬੜਾ ਚਾਨਣ ਦਿਖਾਈ ਦਿੰਦਾ ਹੈ। ਜਦੋਂ ਦੀਵਾ ਬੁਝ ਜਾਂਦਾ ਹੈ ਤਦੋਂ ਚਾਨਣ ਨਾਸ਼ ਹੋ ਜਾਂਦਾ ਹੈ ਤੇ ਕਾਲਖ ਛਾਂ ਛਾ ਜਾਂਦੀ ਹੈ। ਤਿਵੇਂ ਜਦੋਂ ਜੀਵ ਨੂੰ ਮਾਇਆ ਦੀ ਪ੍ਰਾਪਤੀ ਹੁੰਦੀ ਹੈ ਤਦੋਂ ਉਹ ਜੀਵ ਨੂੰ ਬੜੇ ਭੋਗ ਭੋਗਾਂ ਦੀ ਹੈ ਤੇ ਤ੍ਰਿਸ਼ਨਾ ਦੀ ਕਾਲਖ ਉਸ ਤੋਂ ਉਪਜਦੀ ਰਹਿੰਦੀ ਹੈ। ਜਦੋਂ ਮਾਇਆ ਖਤਮ ਹੋ ਜਾਂਦੀ ਹੈ ਤਦੋਂ ਤ੍ਰਿਸ਼ਨਾ ਰੂਪ ਵਾਸ਼ਨਾ ਪਿੱਛੇ ਛੱਡ ਜਾਂਦੀ ਹੈ। ਉਸ ਵਾਸ਼ਨਾ ਕਰਕੇ ਜੀਵ ਜਨਮ ਮਰਨ ਪਾਉਂਦਾ ਹੈ, ਕਦੇ ਸ਼ਾਂਤੀ ਨਹੀਂ ਪਾਉਂਦਾ। ਹੇ ਮੁਨੀਸ਼ਵਰ, ਜਦੋਂ ਮਾਇਆ ਦੀ ਪ੍ਰਾਪਤੀ ਹੁੰਦੀ ਹੈ ਤਦੋਂ ਸ਼ਾਂਤੀ ਪੈਦਾ ਕਰਨ ਵਾਲੇ ਗੁਣਾਂ ਨੂੰ ਨਾਸ਼ ਕਰਦੀ ਹੈ। ਜਿਵੇਂ ਜਦੋਂ ਤੱਕ ਹਵਾ ਨਹੀਂ ਚੱਲਦੀ ਤਦੋਂ ਤੱਕ ਬੱਦਲ ਰਹਿੰਦੇ ਹਨ, ਜਦੋਂ ਹਵਾ ਚੱਲਦੀ ਹੈ ਤਦੋਂ ਬੱਦਲ ਉੱਡ ਜਾਂਦੇ ਹਨ, ਤਿਵੇਂ ਮਾਇਆ ਪ੍ਰਾਪਤ ਹੋਣ ਨਾਲ ਸ਼ੁਭ ਗੁਣ ਨਾਸ਼ ਹੋ ਜਾਂਦੇ ਹਨ ਤੇ ਹੰਕਾਰ ਦੀ ਉਤਪਤੀ ਹੁੰਦੀ ਹੈ। ਹੇ ਮੁਨੀਸ਼ਵਰ, ਜਿਹੜਾ ਮਨੁੱਖ ਸੂਰਮਾ ਹੋ ਕੇ ਆਪਣੇ ਮੂੰਹੋਂ ਆਪਣੀ ਵਡਿਆਈ ਨਾ ਕਰੇ, ਉਹ ਦੁਰਲਭ ਹੈ। ਜਿਹੜਾ ਮਨੁੱਖ ਸਮਰੱਥਵਾਨ ਹੋ ਕੇ ਕਿਸੇ ਦਾ ਨੁਕਸਾਨ ਨਾ ਕਰੇ, ਸਭ ਵਿੱਚ ਸਮ ਬੁੱਧੀ ਰੱਖੇ, ਉਹ ਵੀ ਦੁਰਲਭ ਹੈ। ਤਿਵੇਂ ਮਾਇਆ ਧਾਰੀ ਹੋ ਕੇ ਸ਼ੁਭ ਗੁਣਾਂ ਸੰਯੁਕਤ ਹੋਵੇ, ਉਹ ਵੀ ਦੁਰਲਭ ਹੈ। ਹੇ ਮੁਨੀਸ਼ਵਰ, ਤ੍ਰਿਸ਼ਨਾ ਰੂਪੀ ਸੱਪ ਦੇ ਜ਼ਹਿਰ ਨੂੰ ਵਧਾਉਣ ਲਈ ਮਾਇਆ ਰੂਪੀ ਦੁੱਧ ਹੈ।
ਉਹ ਦੁੱਧ ਪੀ ਕੇ ਜੀਵ ਪਵਨ ਰੂਪੀ ਭੋਗਾਂ ਦਾ ਆਹਾਰ ਕਰਦਾ ਕਦੀ ਵੀ ਨਹੀਂ ਰੱਜਦਾ। ਮਹਾ ਮੋਹ ਰੂਪ ਮਸਤ ਹਾਥੀ ਹੈ, ਉਸ ਦੇ ਫਿਰਨ ਦਾ ਅਸਥਾਨ ਪਰਬਤ ਦੀ ਅਟਵੀ ਰੂਪੀ ਲਕਸ਼ਮੀ ਹੈ ਤੇ ਗੁਣ ਰੂਪੀ ਸੂਰਜ ਮੁਖੀ ਕਮਲ ਦੀ ਲਕਸ਼ਮੀ ਰਾਤ ਹੈ ਤੇ ਭੋਗ ਰੂਪੀ ਚੰਦਰਮਾ ਮੁਖੀ ਕਮਲਾਂ ਦੀ ਲਕਸ਼ਮੀ ਚੰਦਰਮਾ ਹੈ ਤੇ ਵਿਰਾਗ ਰੂਪੀ ਕਮਲਿਨੀ ਨੂੰ ਨਾਸ਼ ਕਰਨ ਵਾਲੀ ਲਕਸ਼ਮੀ ਬਰਫ਼ ਰੂਪ ਹੈ ਤੇ ਗਿਆਨ ਰੂਪੀ ਚੰਦਰਮਾ ਨੂੰ ਢੱਕਣ ਵਾਲੀ ਲਕਸ਼ਮੀ ਰਾਹੂ ਹੈ। ਮੋਹ ਰੂਪ ਉੱਲੂ ਦੀ ਇਹ ਰਾਤ, ਦੁੱਖ ਰੂਪੀ ਬਿਜਲੀ ਦੀ ਲਕਸ਼ਮੀ ਆਕਾਸ਼ ਹੈ। ਤ੍ਰਿਸ਼ਨਾ ਰੂਪੀ ਵੇਲ ਨੂੰ ਵਧਾਉਣ ਵਾਲੀ ਲਕਸ਼ਮੀ ਮੇਘ ਹੈ। ਤ੍ਰਿਸ਼ਨਾ ਰੂਪੀ ਤਰੰਗ ਹੈ, ਉਸ ਦੀ ਲਕਸ਼ਮੀ ਸਮੁੰਦਰ ਹੈ। ਤ੍ਰਿਸ਼ਨਾ ਰੂਪੀ ਭੌਰੇ ਦੀ ਲਕਸ਼ਮੀ ਕਮਲਿਨੀ ਹੈ। ਜਨਮ ਦੇ ਦੁੱਖ ਰੂਪ ਜਲ ਦੀ ਇਹ ਖੱਡ ਹੈ। ਹੇ ਮੁਨੀਸ਼ਵਰ, ਦੇਖਣ ਵਿੱਚ ਇਹ ਸੋਹਣੀ ਲੱਗਦੀ ਹੈ, ਪਰ ਹੈ ਦੁੱਖ ਦਾ ਕਾਰਨ। ਜਿਵੇਂ ਤਲਵਾਰ ਦੀ ਧਾਰ ਦੇਖਣ ਵਿੱਚ ਸੋਹਣੀ ਲੱਗਦੀ ਹੈ, ਪਰ ਛੂਹਣ ਨਾਲ ਨਾਸ਼ ਕਰਦੀ ਹੈ, ਤਿਵੇਂ ਇਹ ਮਾਇਆ ਹੈ ਜੋ ਵਿਚਾਰ ਰੂਪੀ ਮੇਘ ਦਾ ਨਾਸ਼ ਕਰਨ ਵਾਸਤੇ ਹਵਾ ਦੇ ਸਮਾਨ ਹੈ। ਹੇ ਮੁਨੀਸ਼ਵਰ, ਇਹ ਮੈਂ ਵਿਚਾਰ ਕੇ ਵੇਖਿਆ ਹੈ ਕਿ ਇਸ ਵਿੱਚ ਸੁੱਖ ਨਹੀਂ। ਸੰਤੋਖ ਰੂਪੀ ਮੇਘ ਨੂੰ ਨਾਸ਼ ਕਰਨ ਲਈ ਲਕਸ਼ਮੀ ਸਰਦਕਾਲ ਹੈ। ਮਨੁੱਖ ਵਿੱਚ ਗੁਣ ਤਦੋਂ ਤੱਕ ਦਿਖਾਈ ਦਿੰਦੇ ਹਨ ਜਦੋਂ ਤੱਕ ਮਾਇਆ ਦੀ ਪ੍ਰਾਪਤੀ ਨਹੀਂ ਹੁੰਦੀ। ਜਦੋਂ ਮਾਇਆ ਪ੍ਰਾਪਤ ਹੋ ਜਾਂਦੀ ਹੈ, ਤਦ ਸ਼ੁਭ ਗੁਣ ਨਾਸ਼ ਹੋ ਜਾਂਦੇ ਹਨ। ਹੇ ਮੁਨੀਸ਼ਵਰ, ਮਾਇਆ ਨੂੰ ਐਸੀ ਦੁਖਦਾਇਕ ਜਾਣ ਕੇ ਮੈਂ ਇਸ ਦੀ ਇੱਛਾ ਤਿਆਗ ਦਿੱਤੀ ਹੈ। ਇਹ ਭੋਗ ਮਿੱਥਿਆ ਰੂਪ ਹਨ। ਜਿਵੇਂ ਬਿਜਲੀ ਪ੍ਰਗਟ ਹੋ ਕੇ ਛਿਪ ਜਾਂਦੀ ਹੈ, ਤਿਵੇਂ ਇਹ ਮਾਇਆ ਵੀ ਪ੍ਰਗਟ ਹੋ ਕੇ ਛਿਪ ਜਾਂਦੀ ਹੈ। ਜਿਵੇਂ ਜਲ ਸ਼ੀਤਲਤਾ ਨਾਲ ਬਰਫ਼ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਲਕਸ਼ਮੀ ਮਨੁੱਖ ਨੂੰ ਜੜ ਬਣਾ ਦਿੰਦੀ ਹੈ। ਇਸ ਨੂੰ ਛਲ ਜਾਣ ਕੇ ਮੈਂ ਇਸ ਦਾ ਤਿਆਗ ਕੀਤਾ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।